ਹੈਲੋ ਫਰੈਂਡਸ, ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਟੌਪਿਕ ਡਿਸਕਸ ਕਰਾਂਗੀ, ਜਿਸ ਦਾ ਨਾਮ ਹੈ ਡਿਵੈਲਪਮੈਂਟਲ ਡਿਲੇ। ਤੁਸੀਂ ਤੁਹਾਡੇ ਮੁਹੱਲੇ ਵਿੱਚ, ਕਾਲਜ ਵਿੱਚ, ਸਕੂਲ ਵਿੱਚ ਅਤੇ ਬਹੁਤ ਸਾਰੀਆਂ ਹੋਰ ਪਲੇਸਿਸ ਵਿੱਚ ਅਜਿਹੇ ਬੱਚੇ ਦੇਖੇ ਹੋਣਗੇ ਜੋ ਆਪਣੀ ਉਮਰ ਦੇ ਹਿਸਾਬ ਨਾਲ ਬਿਹੇਵ ਨਹੀਂ ਕਰਦੇ ਜਾਂ ਬਹੁਤ ਸਾਰੇ ਬਿਹੇਵਿਅਰ ਇਸ਼ੂਜ਼ ਕ੍ਰੀਏਟ ਕਰਦੇ ਹਨ। ਜਿਵੇਂ ਬੱਚਾ ਇੱਕ ਜਗ੍ਹਾ ਟਿਕ ਕੇ ਨਹੀਂ ਬੈਠ ਰਿਹਾ, ਬੱਚੇ ਨੂੰ ਸੁਣਨ ਵਿੱਚ ਦੇਰੀ ਹੋ ਰਹੀ ਹੈ, ਬੱਚੇ ਨੂੰ ਬੋਲਣ ਵਿੱਚ, ਚੱਲਣ ਵਿੱਚ, ਲਿਖਣ ਵਿੱਚ ਅਤੇ ਪੜ੍ਹਨ ਵਿੱਚ ਪ੍ਰੋਬਲਮ ਆ ਰਹੀ ਹੈ। ਤੁਸੀਂ ਆਪਣੇ ਬੱਚੇ ਨੂੰ ਬਹੁਤ ਜਗ੍ਹਾ ਤੇ ਦਿਖਾ ਲਿਆ ਹੈ ਕਿ ਇਸ ਦਾ ਇਲਾਜ ਸੰਭਵ ਹੈ ਜਾਂ ਨਹੀਂ ਹੈ। ਤੁਸੀਂ ਆਪਣੇ ਬੱਚੇ ਨੂੰ ਬਹੁਤ ਸਾਰੇ ਬਿਹੇਵਿਅਰ ਇਸ਼ੂਜ਼ ਕਾਰਨ ਡਾਕਟਰਸ ਕੋਲ ਲੈ ਕੇ ਜਾ ਰਹੇ ਹੋ। ਤਾਂ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਕੁਝ ਟਿਪਸ ਦੱਸਾਂਗੀ ਕਿ ਤੁਸੀਂ ਇਸ ਪ੍ਰੋਬਲਮ ਨੂੰ ਕਿਸ ਤਰ੍ਹਾਂ ਪਕੜਨਾ ਹੈ ਅਤੇ ਇਸ ਦਾ ਇਲਾਜ ਬਹੁਤ ਆਸਾਨੀ ਨਾਲ ਹੋ ਜਾਂਦਾ ਹੈ। ਸਭ ਤੋਂ ਪਹਿਲਾਂ ਆਪਾਂ ਇਸ ਦਾ ਲੱਛਣ ਬਚਪਨ ਤੋਂ ਹੀ ਪਹਿਚਾਨ ਸਕਦੇ ਹਾਂ। ਜੇਕਰ ਤੁਹਾਡਾ ਬੱਚਾ ਜਨਮ ਲੈਣ ਸਮੇਂ ਦੇਰ ਨਾਲ ਰੋਇਆ ਹੈ, ਤਾਂ ਉਸ ਨੂੰ ਡਿਵੈਲਪਮੈਂਟਲ ਡਿਲੇ ਹੁੰਦੀ ਹੈ। ਅਗਰ ਤੁਸੀਂ ਆਪਣੇ ਬੱਚੇ ਦਾ ਟਰੀਟਮੈਂਟ ਜਲਦੀ ਸਟਾਰਟ ਕਰਵਾ ਦਿੱਤਾ, ਤਾਂ ਤੁਹਾਡਾ ਬੱਚਾ ਛੋਟੀ ਉਮਰ ਵਿੱਚ ਹੀ ਸਭ ਕੁਝ ਸਿੱਖ ਜਾਂਦਾ ਹੈ। ਕਈ ਵਾਰ ਜਨਮ ਲੈਣ ਸਮੇਂ ਬੱਚੇ ਦੀ ਧੜਕਣ ਦਾ ਤੇ ਦੇਰ ਨਾਲ ਚੱਲਣਾ ਜਾਂ ਜਨਮ ਦੇਣ ਸਮੇਂ ਮਾਂ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਆ ਜਾਣੀਆਂ। ਅਗਰ ਤੁਹਾਨੂੰ ਕੋਈ ਵੀ ਪ੍ਰੋਬਲਮਸ ਆ ਰਹੀ ਹੈ ਇਹਨਾਂ ਵਿੱਚੋਂ, ਤਾਂ ਤੁਸੀਂ ਕਿਸੇ ਥੈਰੇਪੀ ਸੈਂਟਰ ਵਿੱਚ ਜਾ ਕੇ ਆਪਣੇ ਬੱਚੇ ਦਾ ਟਰੀਟਮੈਂਟ ਕਰਵਾ ਦੇਣਾ ਚਾਹੀਦਾ ਹੈ। ਅਗਰ ਇਹਨਾਂ ਵਿੱਚੋਂ ਕੋਈ ਵੀ ਪ੍ਰੋਬਲਮ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ, ਤਾਂ ਤੁਸੀਂ ਆਪਣੇ ਬੱਚੇ ਦੀ ਥੈਰੇਪੀ ਸਟਾਰਟ ਕਰਵਾਓ। ਇਹਨਾਂ ਸਾਰੀਆਂ ਪ੍ਰੋਬਲਮਸ ਨੂੰ ਮਾਈਲਸਟੋਨ ਕਿਹਾ ਜਾਂਦਾ ਹੈ। ਮਾਈਲਸਟੋਨ ਤੋਂ ਮਤਲਬ ਕੁਝ ਕੁਝ ਮਹੀਨਿਆਂ ਵਿੱਚ ਬੱਚੇ ਨੂੰ ਕੁਝ ਕੁਝ ਸਟੈਪਸ ਪਾਰ ਕਰਨੇ ਹੁੰਦੇ ਹਨ। ਜਿਵੇਂ ਦੋ ਤੋਂ ਤਿੰਨ ਮਹੀਨਿਆਂ ਦੇ ਬੱਚੇ ਨੂੰ ਆਪਣੀ ਗਰਦਨ ਸੰਭਾਲਣੀ ਆ ਜਾਣੀ ਚਾਹੀਦੀ ਹੈ। ਦੋ ਤੋਂ ਤਿੰਨ ਮਹੀਨੇ ਦੇ ਬੱਚਿਆਂ ਨੂੰ ਆਪਣੀ ਮਾਂ ਨੂੰ ਪਹਿਚਾਨਣਾ ਆ ਜਾਣਾ ਚਾਹੀਦਾ ਹੈ ਅਤੇ ਉਸਨੂੰ ਹਲਕੀ ਸਮਾਈਲ ਦੇਣੀ ਸ਼ੁਰੂ ਕਰ ਦੇਣੀ ਚਾਹੀਦੀ ਹੈ। ਪੰਜ ਤੋਂ ਛੇ ਮਹੀਨੇ ਦੇ ਬੱਚੇ ਨੂੰ ਬੈਠਣਾ ਆ ਜਾਣਾ ਚਾਹੀਦਾ ਹੈ। ਇੱਕ ਲਗਭਗ ਇੱਕ ਸਾਲ ਦੇ ਬੱਚੇ ਨੂੰ ਚੱਲਣਾ ਸਿੱਖ ਲੈਣਾ ਚਾਹੀਦਾ ਹੈ। ਅਗਰ ਤੁਹਾਡਾ ਬੱਚਾ ਡੇਢ ਸਾਲ ਦਾ ਹੋ ਗਿਆ ਹੈ, ਉਹ ਬੈਠ ਨਹੀਂ ਰਿਹਾ, ਬੋਲ ਨਹੀਂ ਰਿਹਾ ਜਾਂ ਉਹ ਕਿਸੇ ਨੂੰ ਪਹਿਚਾਣ ਨਹੀਂ ਰਿਹਾ, ਤੁਹਾਡਾ ਬੱਚਾ ਵੱਡਾ ਹੋ ਰਿਹਾ ਹੈ, ਤਾਂ ਉਸ ਵਿੱਚ ਰਿਜ਼ਲਟ ਲਿਆਉਣ ਦਾ ਪ੍ਰੋਸੈਸ ਬਹੁਤ ਹੀ ਲੌਂਗ ਟਾਈਮ ਲਈ ਚੱਲਦਾ ਹੈ। ਦੂਸਰਾ, ਤੁਸੀਂ ਬੱਚੇ ਦੇ ਸੋਸ਼ਲ ਬਿਹੇਵੀਅਰ ਤੇ ਧਿਆਨ ਦੇਣਾ ਹੈ। ਜਦੋਂ ਤੁਸੀਂ ਬੱਚੇ ਨਾਲ ਕੋਈ ਵੀ ਗੱਲਬਾਤ ਕਰ ਰਹੇ ਹੁੰਦੇ ਹੋ, ਤੁਹਾਡਾ ਬੱਚਾ ਤੁਹਾਡੇ ਨਾਲ ਆਈ ਕੰਟੈਕਟ ਕਰ ਰਿਹਾ ਹੈ, ਤੁਹਾਨੂੰ ਅਟੈਂਸ਼ਨ ਦੇ ਰਿਹਾ ਹੈ, ਤੁਹਾਨੂੰ ਪਹਿਚਾਣ ਰਿਹਾ ਹੈ, ਟਾਈਮ ਤੇ ਤੁਹਾਡੇ ਕੁਐਸਚਨ ਦਾ ਰਿਪਲਾਈ ਦੇ ਰਿਹਾ ਹੈ। ਅਗਰ ਤੁਹਾਡਾ ਬੱਚਾ ਇਸ ਤਰ੍ਹਾਂ ਨਹੀਂ ਕਰਦਾ ਹੈ, ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਹੁੰਦੀ ਹੈ।